ਅੱਜ ਅਸੀਂ ਸਿੱਖ ਇਤਿਹਾਸ ਦੇ ਉਸ ਪੰਨੇ ਬਾਰੇ ਗੱਲ ਕਰਾਂਗੇ ਜਿਸ ਬਾਰੇ ਤੁਸੀਂ ਨਹੀਂ ਜਾਣਦੇ। ਇੱਕ ਅੰਗਰੇਜ਼ ਨੇ ਲਿਖਿਆ ਸੀ ਆਪਣੀ ਕਿਤਾਬ ਵਿੱਚ, ਜਿਸ ਦਾ ਨਾਮ ਸੀ ਹਿਸਟਰੀ ਆਫ ਸਿੱਖਸ, ਅਠਾਰਾਂ ਸੌ ਉਣੰਜਾ ਦੇ ਵਿੱਚ। ਉਹ ਅੰਗਰੇਜ਼ ਦਾ ਨਾਮ ਸੀ ਜੋਸੇਫ ਡੇਵੀ ਕਨਿੰਗਮ। ਤੇਜ ਸਿੰਘ ਲਾਲ ਨੂੰ ਕਿੱਦਾਂ ਖਰੀਦਿਆ ਗਿਆ ਔਰ ਸਿੱਖਾਂ ਨੂੰ ਕਿੱਦਾਂ ਜੰਗ 'ਚ ਹਰਾਇਆ ਗਿਆ, ਆਪਣੇ ਕਿਤਾਬ ਦੇ ਪੰਨਿਆਂ ਤੇ ਅੰਕਿਤ ਕਰਨ ਕਰਕੇ ਇਹਨਾਂ ਨੂੰ ਉਹ ਸਜ਼ਾ ਮਿਲੀ ਕਿ ਬਟਾਲੀਅਨ ਦੇ ਵਿੱਚੋਂ ਕੱਢ ਦਿੱਤਾ ਗਿਆ, ਨੌਕਰੀ ਚੋਂ ਕੱਢ ਦਿੱਤਾ ਗਿਆ। ਸਿੱਖਾਂ ਨੂੰ ਇਸ ਇਤਿਹਾਸ ਨੂੰ ਭੁੱਲਣਾ ਨਹੀਂ ਚਾਹੀਦਾ, ਇਹੋ ਜਿਹੇ ਸ਼ਖਸ ਨੂੰ ਵੀ ਭੁੱਲਣਾ ਨਹੀਂ ਚਾਹੀਦਾ। ਹਿਸਟਰੀ ਦੇ ਵਿੱਚ ਜਿਹਨਾਂ ਇਨਸਾਨਾਂ ਨੇ ਜੋ ਸੱਚ ਲਿਖਿਆ ਹੁੰਦਾ, ਉਹਨਾਂ ਦੀ ਸਜ਼ਾ ਤੇ ਸੂਲੀ ਚੜ੍ਹ ਕੇ ਹੀ ਮਿਲਦੀ ਹੈ। ਤੁਸੀਂ ਦੇਖਿਆ ਹੋਣਾ ਸਿੱਖ ਇਤਿਹਾਸ ਦੇ ਬਹੁਤ ਸ਼ਹੀਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਿੱਖ ਇਤਿਹਾਸ ਦੇ ਉਸ ਪੰਨੇ ਬਾਰੇ ਗੱਲ ਕਰਾਂਗੇ ਜਿਸ ਬਾਰੇ ਤੁਸੀਂ ਨਹੀਂ ਜਾਣਦੇ। ਤੁਸੀਂ ਜਾਣਦੇ ਹੋਵੋਗੇ ਸਿੱਖ ਰਾਜ ਕਿੱਦਾਂ ਗਿਆ, ਪਰ ਉਹਦੇ ਪਿੱਛੇ ਕਾਰਨ ਕੀ ਸੀ, ਉਸ ਬਾਰੇ ਇੱਕ ਅੰਗਰੇਜ਼ ਨੇ ਲਿਖਿਆ ਸੀ ਆਪਣੀ ਕਿਤਾਬ ਵਿੱਚ, ਜਿਸ ਦਾ ਨਾਮ ਸੀ ਹਿਸਟਰੀ ਆਫ ਸਿੱਖਸ, ਅਠਾਰਾਂ ਸੌ ਉਣੰਜਾ ਦੇ ਵਿੱਚ। ਉਹ ਅੰਗਰੇਜ਼ ਦਾ ਨਾਮ ਸੀ ਜੋਸੇਫ ਡੇਵੀ ਕਨਿੰਗਮ, ਜਿਹੜੇ ਕਿ ਬ੍ਰਿਟਿਸ਼ ਆਰਮੀ ਦੇ ਵਿੱਚ ਕੈਪਟਨ ਸੀ। ਉਹਨਾਂ ਦੀ ਕਬਰ ਇਹ ਬਣੀ ਹੋਈ ਅੰਬਾਲਾ ਦੇ ਵਿੱਚ, ਜਿਨ੍ਹਾਂ ਨੂੰ ਇਹ ਸੱਚ ਬੋਲਣ ਵਾਸਤੇ ਬਹੁਤ ਵੱਡੀ ਕੀਮਤ ਚੁਕਾਣੀ ਪਈ ਸੀ, ਜਿਸ ਨੂੰ ਸਿੱਖ ਵੀ ਭੁੱਲ ਚੁੱਕੇ ਆ। ਪਰ ਇਹਨਾਂ ਨੇ ਆਪਣੀ ਕਿਤਾਬ ਵਿੱਚ ਜ਼ਿਕਰ ਕੀਤਾ ਸੀ ਕਿੱਦਾਂ ਲਾਲ ਸਿੰਘ ਤੇ ਤੇਜ ਸਿੰਘ ਲਾਲ ਨੂੰ ਤੇਜ ਸਿੰਘ ਲਾਲ ਨੂੰ ਕਿੱਦਾਂ ਖਰੀਦਿਆ ਗਿਆ ਔਰ ਸਿੱਖਾਂ ਨੂੰ ਕਿੱਦਾਂ ਜੰਗ 'ਚ ਹਰਾਇਆ ਗਿਆ। ਸਿੱਖ ਇਵੇਂ ਜੰਗ ਹਾਰ ਨਹੀਂ ਸਕਦੇ ਸੀ, ਕਿਉਂਕਿ ਹਮੇਸ਼ਾ ਹੀ ਸਿੱਖਾਂ ਨੂੰ ਗੱਦਾਰਾਂ ਨੇ ਮਾਰਿਆ। ਗੱਦਾਰੀ ਕਰਕੇ ਕਿਸ ਤਰ੍ਹਾਂ ਸਿੱਖ ਅੰਗਰੇਜ਼ ਉਹਨਾਂ ਨੂੰ ਖਰੀਦਦੇ ਆ ਔਰ ਸਿੱਖਾਂ ਨੂੰ ਜੰਗ ਵਿੱਚ ਹਰਾ ਦਿੰਦੇ ਆ, ਉਸ ਨੂੰ ਆਪਣੇ ਕਿਤਾਬ ਦੇ ਪੰਨਿਆਂ ਤੇ ਅੰਕਿਤ ਕਰਨ ਕਰਕੇ ਇਹਨਾਂ ਨੂੰ ਉਹ ਸਜ਼ਾ ਮਿਲੀ ਕਿ ਬਟਾਲੀਅਨ ਦੇ ਵਿੱਚੋਂ ਕੱਢ ਦਿੱਤਾ ਗਿਆ, ਨੌਕਰੀ ਚੋਂ ਕੱਢ ਦਿੱਤਾ ਗਿਆ। ਉਸ ਤੋਂ ਬਾਅਦ ਉਸ ਬੇਇੱਜ਼ਤੀ ਦੇ ਸਦਮੇ ਨਾਲ ਇਹਨਾਂ ਦੀ ਮੌਤ ਅਠਾਰਾਂ ਸੌ ਇਕਵੰਜਾ ਦੇ ਵਿੱਚ ਅੰਬਾਲੇ ਦੇ ਵਿੱਚ ਹੋ ਜਾਂਦੀ, ਕਿਉਂਕਿ ਉਹਨਾਂ ਨੂੰ ਮੇਰਠ ਭੇਜਿਆ ਜਾਂਦਾ, ਮੇਰਠ ਡਿਵੀਜ਼ਨ 'ਚ ਭੇਜਿਆ ਜਾਂਦਾ। ਉਸ ਤੋਂ ਬਾਅਦ ਇਹ ਇੱਥੇ ਆ ਕੇ ਇਹਨਾਂ ਦੀ ਅੰਬਾਲੇ ਦੇ ਵਿੱਚ ਮੌਤ ਹੋ ਜਾਂਦੀ ਹੈ, ਜਿਨ੍ਹਾਂ ਦੀ ਇਸ ਇਹ ਜਗ੍ਹਾ ਤੇ ਕਬਰ ਬਣੀ ਹੋਈ ਆ। ਤੁਸੀਂ ਦੇਖੋ, ਉਸ ਸਮੇਂ ਦੀ ਕਬਰ ਅੱਜ ਵੀ ਇੱਥੇ ਮੌਜੂਦ ਹੈ। ਤੇ ਸਿੱਖਾਂ ਨੂੰ ਇਸ ਇਤਿਹਾਸ ਨੂੰ ਭੁੱਲਣਾ ਨਹੀਂ ਚਾਹੀਦਾ, ਇਹੋ ਜਿਹੇ ਸ਼ਖਸ ਨੂੰ ਵੀ ਭੁੱਲਣਾ ਨਹੀਂ ਚਾਹੀਦਾ, ਕਿਉਂਕਿ ਜਿਹੜਾ ਇਹ ਇਹ ਇਨਸਾਨ ਨੇ ਜਿਹੜੇ ਜੋਸਫ ਡੇਵੀ ਕਨਿੰਗਮ, ਜਿਨ੍ਹਾਂ ਦਾ ਜਨਮ ਨੌਂ ਜੂਨ ਅਠਾਰਾਂ ਸੌ ਬਾਰਾਂ ਵਿੱਚ ਹੁੰਦਾ ਹੈ ਔਰ ਮੌਤ ਇਹਨਾਂ ਦੀ ਦਸੰਬਰ ਅਠਾਈ ਨੂੰ ਅਠਾਰਾਂ ਸੌ ਇਕਵੰਜਾ ਵਿੱਚ ਹੋ ਜਾਂਦੀ ਹੈ। ਕਿਉਂਕਿ ਬਚਪਨ ਤੋਂ ਹੀ ਸੈਨਾ ਵਿੱਚ ਇਹਨਾਂ ਨੂੰ ਆਉਣ ਦਾ ਸ਼ੌਂਕ ਸੀ ਤੇ ਸੈਨਾ ਵਿੱਚ ਜਦੋਂ ਅਠਾਰਾਂ ਸੌ ਚੌਂਤੀ ਈਸਵੀ ਦੇ ਵਿੱਚ ਇੰਡੀਆ ਵਿੱਚ ਆਉਂਦੇ ਨੇ, ਉਸ ਤੋਂ ਬਾਅਦ ਇੰਡੀਆ ਵਿੱਚ ਜਿਸ ਤਰ੍ਹਾਂ ਕਿ ਸਟੱਡੀ ਕਰਦੇ ਆ ਸਿੱਖ ਇਤਿਹਾਸ ਬਾਰੇ, ਉਹਨੂੰ ਪਤਾ ਲੱਗਦਾ ਸਿੱਖਾਂ ਦੀ ਵਾ- ਜੰਗਾਂ, ਜਿਹੜੀਆਂ ਜੰਗਾਂ ਹੋਈਆਂ ਅੰਗਰੇਜ਼ਾਂ ਨਾਲ, ਉਹਨਾਂ ਬਾਰੇ, ਫਿਰ ਕਿਤਾਬ ਲਿਖਣ ਕਰਕੇ ਉਹਨਾਂ ਨੂੰ ਸਜ਼ਾ ਮਿਲ ਜਾਂਦੀ ਹੈ। ਇਹੋ ਜਿਹੇ ਇਨਸਾਨਾਂ ਨੂੰ ਸਾਨੂੰ ਭੁੱਲਣਾ ਨਹੀਂ ਚਾਹੀਦਾ। ਇਹਨਾਂ ਦੀ ਕਬਰਾਂ ਦੀ ਵੀ ਸਾਂਭ ਸਾਨੂੰ ਕਰਨੀ ਚਾਹੀਦੀ ਹੈ, ਕਿਉਂਕਿ ਹਿਸਟਰੀ ਦੇ ਵਿੱਚ ਜਿਨ੍ਹਾਂ ਇਨਸਾਨਾਂ ਨੇ ਜੋ ਸੱਚ ਲਿਖਿਆ ਹੁੰਦਾ ਹੈ, ਉਹਨਾਂ ਦੀ ਸਜ਼ਾ ਤੇ ਸੂਲੀ ਚੜ੍ਹ ਕੇ ਹੀ ਮਿਲਦੀ ਹੈ। ਤੁਸੀਂ ਦੇਖਿਆ ਹੋਣਾ ਸਿੱਖ ਇਤਿਹਾਸ ਦੇ ਬਹੁਤ ਸ਼ਹੀਦ ਨੇ ਜਿਨ੍ਹਾਂ ਨੂੰ ਸੱਚ ਬੋਲਣ ਕਰਕੇ ਸੂਲੀ ਤੇ ਚਾੜਿਆ ਗਿਆ, ਤੇ ਉਸ ਦੇ ਵਿੱਚ ਇਸ ਬ- ਇਨਸਾਨ ਦਾ, ਗੋਰੇ ਦਾ ਨਾਂ ਵੀ ਆਉਂਦਾ, ਕਿਉਂਕਿ ਇਹਨੇ ਆਪਣੀ ਕਿਤਾਬ 'ਚ ਸੱਚ ਲਿਖਿਆ ਸੀ ਸਿੱਖਾਂ ਬਾਰੇ। ਬਸ ਇਹੀ ਚੀਜ਼ ਤੁਹਾਨੂੰ ਦਿਖਾਉਣਾ ਚਾਹੁੰਦਾ ਸੀ। ਜਦੋਂ ਵੀ ਅੰਬਾਲੇ ਆਓ, ਇਸ ਕਬਰ ਨੂੰ ਜ਼ਰੂਰ ਦੇਖ ਕੇ ਜਾਓ, ਕਿਉਂਕਿ ਇਹ ਜਗਾਧਰੀ ਰੋਡ ਤੇ ਇੱਥੇ ਮੌਜੂਦ ਹੈ ਅੰਬਾਲਾ 'ਚ, ਤੇ ਮਿਲ ਜੂਗੀ ਤੁਹਾਨੂੰ ਐਡਰੈਸ ਆਪੇ ਆਟੋਮੈਟਿਕ ਪਤਾ ਲੱਗ ਜਾਊਗਾ ਵੀ ਕ੍ਰਿਸਚਨ ਕ੍ਰਿਸਚਨ ਕਮਿਸਟਰੀ ਜਿਹੜੀ ਕਬਰਿਸਤਾਨ ਹੈ ਉਹਦੇ ਵਿੱਚ। ਵਾਹਿਗੁਰੂ।